ਦਸਤਾਰ ਨੇ ਫੇਰ ਆਪਣੀਆਂ ਧੁੰਮਾਂ ਪਾਈਆਂ, ਦਸਤਾਰ ਫੇਰ ਸਿਰ ਚੜ੍ਹ ਕੇ ਬੋਲੀ ਆ, ਖਾਸ ਕਰਕੇ ਆਸਟ੍ਰੇਲੀਆ ਦੀ ਧਰਤੀ ਦੇ ਉੱਤੇ। ਐਥਲੈਟਿਕਸ ਹੀਰੋ ਦਾ ਇੱਕ ਅਵਾਰਡ ਦਿੱਤਾ ਜਾਂਦਾ ਤੇ ਉਸ ਅਵਾਰਡ ਦੇ ਵਿੱਚ Kuldeep Singh Aulakh ਨੂੰ ਚੁਣਿਆ ਜਾਂਦਾ। ਕੁਝ ਦਿਨ ਪਹਿਲਾਂ ਹੀ ਉਹਨਾਂ ਦਾ ਸੁਪੁੱਤਰ ਫਤਿਹਦੀਪ ਸਿੰਘ ਵੀ ਮੱਲ ਮਾਰਦਾ ਤੇ ਉਹ ਚਰਚਾ ਚ ਆਉਂਦਾ। ਉਹ ਵੀ ਇੱਕ ਪਟਕੇ ਵਾਲਾ ਜਾਂ ਕਹਿ ਸਕਦੇ ਜੂੜੇ ਤੇ ਰੁਮਾਲ ਵਾਲਾ ਬੱਚਾ ਵੀ ਜਿਹੜਾ ਸਾਰੀਆਂ ਕਮਿਊਨਿਟੀਆਂ ਦੇ ਲਈ ਇੱਕ ਖਿੱਚ ਦਾ ਕੇਂਦਰ ਬਣਦਾ। ਪੇਂਡੂ ਆਸਟ੍ਰੇਲੀਆ ਚੈਨਲ ਨਾਲ ਜੁੜ ਚੁੱਕੇ ਸਾਰੇ ਸੱਜਣਾ ਮਿੱਤਰਾਂ ਨੂੰ ਮੇਰੇ ਵੱਲੋਂ, ਜਾਣੀ ਕਿ mintu brar ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਕਰਦੇ ਹਾਂ ਤੁਸੀਂ ਚੜ੍ਹਦੀ ਕਲਾ 'ਚ ਹੋਵੋਗੇ, ਆਪਾਂ ਵੀ ਚੜ੍ਹਦੀ ਕਲਾ 'ਚ ਹਾਂ। ਤੇ ਅੱਜ ਇੱਕ ਬਹੁਤ ਹੀ ਚੜ੍ਹਦੀ ਕਲਾ ਵਾਲੇ ਪਿਓ ਪੁੱਤ ਨੂੰ ਲੈ ਕੇ ਤੁਹਾਡੇ ਹਾਜ਼ਰ ਹੋਏ ਹਾਂ। ਹਰ ਰੋਜ਼ ਨਵੇਂ-ਨਵੇਂ ਸਮੀਕਰਨ ਬਣਦੇ ਆ। ਕਿਸੇ ਦਿਨ ਦਸਤਾਰ ਦੀ ਚੜ੍ਹਤ ਦਿਖਾਈ ਦਿੰਦੀ ਹੈ ਦੁਨੀਆ ਭਰ ਦੇ ਵਿੱਚ ਤੇ ਦੂਜੇ ਦਿਨ ਕਈ ਵਾਰੀ ਦਸਤਾਰ ਕਾਰਨ ਬਹੁਤ ਸਾਰੀਆਂ ਟੇਢੀਆਂ ਮਿੰਗੀਆਂ ਗੱਲਾਂ ਸੁਣੀਆਂ ਜਾਂਦੀਆਂ। ਕਾਰਨ ਕੋਈ ਵੀ ਹੋਣ, ਕਈ ਵਾਰੀ ਚੰਗੇ ਹੁੰਦੇ ਆ, ਕਈ ਵਾਰੀ ਮਾੜੇ ਹੁੰਦੇ ਆ, ਪਰ ਜਿਹੜੇ ਵਿਰੋਧੀ ਹੁੰਦੇ ਆ ਉਹ ਟਰੋਲ ਕਰਨ ਦਾ ਕੋਈ ਵੀ ਮੌਕਾ ਨਹੀਂ ਖੁੱਝਦੇ ਜਦੋਂ ਕਿਤੇ ਕੋਈ ਮਾੜਾ ਕੰਮ ਹੁੰਦਾ। ਪਰ ਆਪਾਂ ਇਕੱਲਾ ਉਹਨਾਂ ਨੂੰ ਦੋਸ਼ ਨਹੀਂ ਦਈਏ, ਆਪਾਂ ਉਹਨਾਂ ਲੋਕਾਂ ਦੀ ਵੀ ਸਿਫਤ ਕਰੀਏ ਜਿਹੜੇ ਚੰਗਾ ਕਾਰਜ ਹੋਣ ਵੇਲੇ ਵੀ ਸਾਨੂੰ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚਾਉਣੇ ਆ। ਜਿਵੇਂ ਕਿ ਪਿਛਲੇ ਦਿਨੀ ਇੱਕ ਪੋਸਟੇਜ ਦੇ ਜਿਹੜੇ ਬਾਈ ਗੁਰਪ੍ਰੀਤ ਸਿੰਘ ਹੋਰਾਂ ਦਾ ਜਿਹੜਾ ਤੁਸੀਂ ਵੀਡੀਓ ਦੇਖੀ ਹੋਣੀ ਹੈ, ਚੰਗੇ ਕਾਜ ਨੂੰ ਵੀ ਲੋਕਾਂ ਨੇ ਬਹੁਤ ਸਲਾਹਿਆ। ਤੇ ਵੇਲੇ ਵੇਲੇ ਸਿਰ ਇਦਾਂ ਦੇ ਕਾਜ ਹੁੰਦੇ ਆਏ ਆ, ਤੇ ਪਰ ਕਈ ਵਾਰੀ ਜਦੋਂ ਕੋਈ ਬੁਰਾ ਕਾਜ ਹੋ ਜਾਂਦਾ ਤੇ ਉਹਨੂੰ ਵੀ ਬੜੇ ਜ਼ੋਰਾਂ ਤੇ ਜਿਹੜੀਆਂ ਲੋਕ ਬੈਠੇ ਹੁੰਦੇ ਆ ਉਹ ਭੰਡਦੇ ਆ। ਪਰ ਅੱਜ ਚੰਗੇ ਕਾਜ ਦੀ ਗੱਲ ਕਰਨੀ ਆ। ਦਸਤਾਰ ਨੇ ਫੇਰ ਆਪਣੀਆਂ ਧੁੰਮਾਂ ਪਾਈਆਂ, ਦਸਤਾਰ ਫੇਰ ਸਿਰ ਚੜ੍ਹ ਕੇ ਬੋਲੀ ਆ, ਖਾਸ ਕਰਕੇ ਆਸਟ੍ਰੇਲੀਆ ਦੀ ਧਰਤੀ ਦੇ ਉੱਤੇ। ਤੇ ਸਾਡੇ ਬੜੇ ਹੀ ਪਿਆਰੇ ਮਿੱਤਰ Kuldeep Singh Aulakh, ਜਿਹੜੇ ਕਿ ਤਕਰੀਬਨ ਡੇਢ ਦਹਾਕੇ ਤੋਂ ਅਸੀਂ ਉਹਨਾਂ ਨੂੰ ਬੜਾ ਨੇੜੇ ਤੋਂ ਦੇਖ ਰਹੇ ਹਾਂ, ਉਹਨਾਂ ਦੀ ਮਿਹਨਤ ਨੂੰ ਦੇਖ ਰਹੇ ਹਾਂ, ਤੇ ਉਹਨਾਂ ਦੀ ਮਿਹਨਤ ਜਿਹੜੀ ਵੇਲੇ ਵੇਲੇ ਸਿਰ ਜਿਹੜਾ ਬੂਰ ਲੈ ਕੇ ਆਉਂਦੀ ਹੈ ਤੇ ਹੁਣ ਫਲ ਦੇ ਰੂਪ 'ਚ ਨਿਕਲ ਕੇ ਆਇਆ। ਐਥਲੈਟਿਕਸ ਦੇ ਵਿੱਚ ਕੱਲ੍ਹ ਦੀ ਇੱਕ ਜਿਹੜੀ ਬੜੀ ਤੇਜ਼ੀ ਨਾਲ ਗੱਲ ਨਿਕਲ ਕੇ ਆਈ ਹੈ, ਜਾਂ ਛੇਤੀ ਕਹੀਏ ਅੱਜ ਦੀ ਕਹੀਏ, ਤਾਂ ਉਹ ਇਹ ਹੈ ਵੀ ਐਥਲੈਟਿਕਸ ਹੀਰੋ ਦਾ ਇੱਕ ਅਵਾਰਡ ਦਿੱਤਾ ਜਾਂਦਾ ਤੇ ਉਸ ਅਵਾਰਡ ਦੇ ਵਿੱਚ Kuldeep Singh Aulakh ਨੂੰ ਚੁਣਿਆ ਜਾਂਦਾ। ਪਰ ਇੱਕ ਦਿਨ ਪਹਿਲਾਂ ਹੀ, ਸਿਰਫ ਕੁਝ ਦਿਨ ਪਹਿਲਾਂ ਹੀ ਕਹੂੰ ਤਾਂ ਮੈਂ, ਕੁਝ ਦਿਨ ਪਹਿਲਾਂ ਹੀ ਉਹਨਾਂ ਦਾ ਸੁਪੁੱਤਰ ਫਤਿਹਦੀਪ ਸਿੰਘ ਵੀ ਮੱਲ ਮਾਰਦਾ ਤੇ ਉਹ ਚਰਚਾ ਚ ਆਉਂਦਾ। ਉਹ ਵੀ ਇੱਕ ਪਟਕੇ ਵਾਲਾ ਜਾਂ ਕਹਿ ਸਕਦੇ ਜੂੜੇ ਤੇ ਰੁਮਾਲ ਵਾਲਾ ਬੱਚਾ ਵੀ ਜਿਹੜਾ ਸਾਰੀਆਂ ਕਮਿਊਨਿਟੀਆਂ ਦੇ ਲਈ ਇੱਕ ਖਿੱਚ ਦਾ ਕੇਂਦਰ ਬਣਦਾ। ਸਭ ਤੋਂ ਵੱਡੀ ਗੱਲ ਤਾਂ ਇਹ ਆ, ਕੁਲਦੀਪ ਸਿੰਘ ਜਿਹੜਾ ਕਾਰਜ ਕਰ ਰਿਹਾ ਮਲਟੀਕਲਚਰਿਜ਼ਮ ਲਈ ਕਰ ਰਿਹਾ, ਤੇ ਉਹਦੇ 'ਚ ਉਹ ਗੋਰੇ ਵੀ ਬਹੁਤ ਜ਼ਿਆਦਾ ਐਪਰੀਸ਼ੀਏਟ ਕਰ ਰਹੇ ਆ ਉਹਨਾਂ ਨੂੰ। ਸੋ ਐਥਲੈਟਿਕਸ ਕੋਚ ਨੇ, ਮੈਲਬਨ ਦੇ ਵਿੱਚ ਬੜੀ ਮਿਹਨਤ ਤੇ ਸ਼ਿੱਦਤ ਨਾਲ ਜਿਹੜੀ ਟ੍ਰੇਨਿੰਗਾਂ ਦਿੰਦੇ ਆ ਤੇ ਉਹਦੇ ਨਤੀਜੇ ਆ ਰਹੇ ਆ। ਆਓ ਪਹਿਲਾਂ ਆਪਾਂ ਉਹਨਾਂ ਨੂੰ ਜੀ ਆਇਆਂ ਕਹਿੰਦੇ ਆ ਤੇ ਫਿਰ ਆਪਾਂ ਅੱਗੇ ਵਧਦੇ ਆ। ਸੋ ਸਤਿ ਸ਼੍ਰੀ ਅਕਾਲ ਔਲਖ ਸਾਹਿਬ।
ਸਤਿ ਸ਼੍ਰੀ ਅਕਾਲ ਭਾਜੀ ਬਰਾੜ ਸਾਹਿਬ ਤੇ ਪੇਂਡੂ ਆਸਟ੍ਰੇਲੀਆ ਦੀ ਸਾਰੀ ਟੀਮ ਜਿਹੜੀ ਬੈਕ ਐਂਡ ਤੇ ਵੀ ਕੰਮ ਕਰ ਰਹੀ, ਉਹਨਾਂ ਨੂੰ ਵੀ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਫਤਿਹਦੀਪ ਸਿੰਘ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਕੀ ਹਾਲ ਆ ਤੁਹਾਡਾ?
ਵਧੀਆ।
ਤੁਸੀਂ ਹਵਾ ਤਾਂ ਨਹੀਂ ਛਕ ਕੇ ਅਖਬਾਰਾਂ ਦੀਆਂ ਸੁਰਖੀਆਂ ਚ ਆ ਕੇ? ਚੱਲ ਹਜੇ ਇੱਥੋਂ ਦਾ ਬੋਰਨ ਆ ਥੋੜਾ ਨਹੀਂ।
ਨਹੀਂ।
ਹਾਂ, ਜ਼ਮੀਨ ਜਦੋਂ ਭੱਜਣਾ ਹੁੰਦਾ ਨਾ, ਉਦੋਂ ਜ਼ਮੀਨ ਦੇ ਉੱਤੇ ਹੀ ਭੱਜਣਾ ਪੈਂਦਾ, ਫਿਰ ਜ਼ਮੀਨ ਤੇ ਜੁੜਿਆ ਰਹਿਣਾ ਪੈਂਦਾ, ਠੀਕ ਹੈ ਨਾ? ਹਵਾ 'ਚ ਤਾਂ ਭੱਜਿਆ ਨਹੀਂ ਨਾ ਜਾਣਾ ਫਿਰ।
ਹਾਂਜੀ।
ਹਾਂ, ਚਲੋ ਫਤਿਹਦੀਪ ਵੱਲ ਵੀ ਆਉਣੇ ਆ। ਪਹਿਲਾਂ ਕੁਲਦੀਪ ਸਿੰਘ, ਮੈਨੂੰ ਇਹ ਦੋਨੇ ਮਸਲੇ ਬਰੀਫ 'ਚ ਦੱਸਿਓ ਜਿਨ੍ਹਾਂ ਲਈ ਆਪਾਂ ਅੱਜ ਲਾਈਵ ਹੋਏ ਹਾਂ।
ਭਾਜੀ ਬਹੁਤ ਬਹੁਤ ਧੰਨਵਾਦ, ਤੁਸੀਂ ਆਲਵੇਜ ਜਿਹੜੀ ਸਪੋਰਟ, ਮੈਂ ਸਾਰੇ ਵੀ ਜਿੰਨਾ ਵੀ ਆਪਣਾ ਪੰਜਾਬੀ ਭਾਈਚਾਰੇ ਦਾ ਮੀਡੀਆ ਆ, ਇਹ 'ਚ ਉਹਦਾ ਵੀ ਬਹੁਤ ਵੱਡਾ ਯੋਗਦਾਨ ਹੈ ਕਿ ਚੀਜ਼ਾਂ ਜਿਹੜੀਆਂ ਸਾਹਮਣੇ ਲੈ ਕੇ ਆਉਂਦੇ ਸਮੇਂ-ਸਮੇਂ ਸਿਰ। ਤੇ ਇਹ ਭਾਜੀ ਚਲੋ ਆਪਾਂ ਜਿਹੜੇ ਮੁੱਦੇ ਤੇ ਅੱਜ ਤੁਸੀਂ ਥੋੜਾ ਸ਼ੇਅਰ ਕੀਤਾ ਤੇ ਮੈਂ ਥੋੜਾ ਇਹਦੇ ਵਿੱਚ ਵਾਧਾ ਕਰ ਦੇਣਾ। ਇਹ ਭਾਜੀ ਸਮੇਂ ਸਮੇਂ ਸਿਰ ਨਾ ਜਿੱਦਾਂ ਹਰ ਸਾਲ ਜਿਹੜੀਆਂ ਐਥਲੈਟਿਕਸ ਐਸੋਸੀਏਸ਼ਨ ਹੈ, ਜਿਹੜਾ ਮੇਰਾ ਫੀਲਡ ਐਥਲੈਟਿਕ ਆ ਤੇ ਮੈਂ ਜ਼ਿਆਦਾ ਐਥਲੈਟਿਕ ਤੇ ਜੁੜਿਆ, ਤੇ ਉਹ ਕੁਛ ਜਿਹੜੇ ਗਰਾਊਂਡ ਤੇ ਵਰਕ ਕਰਦੇ ਨੇ ਨਾ, ਉਹਨਾਂ ਲੋਕਾਂ ਨੂੰ ਉਹ ਚੁਣ ਕੇ ਤੇ ਐਪਰੀਸ਼ੀਏਟ ਕਰਦੇ ਨੇ।
ਜੀ
ਭਾਵੇਂ ਕਿ ਕੋਈ ਇਹਦੇ ਵਿੱਚ ਕੋਈ ਇਹ ਨਹੀਂ ਹੈਗਾ ਫਾਈਨੈਂਸ਼ੀਅਲ ਕੋਈ ਲੱਖਾਂ ਡਾਲਰ ਦੇ ਦਿੰਦੇ ਆ, ਬਟ ਆਪਾਂ ਨੂੰ ਉਹ ਜਿਹੜੀ ਐਪਰੀਸ਼ੀਏਸ਼ਨ ਉਹ ਬੰਦੇ ਦੀ ਜਿਹੜੀ ਬਹੁਤ ਜ਼ਰੂਰੀ ਹੁੰਦੀ ਹੈ ਤੇ ਉਹੀ ਉਹ ਦਿੰਦੇ ਰਹਿੰਦੇ ਆ।
ਜੀ
ਤੇ ਇਹਦੇ ਵਿੱਚ ਆਪਾਂ ਸਾਰੇ ਭੈਣ ਭਰਾਵਾਂ ਦੀ, ਮੇਰੇ ਪਿੱਛੇ ਟੀਮ ਜਿੰਨੀ ਵੀ ਸਾਡੀ ਡਾਇਮੰਡ ਸਪੋਰਟਸ ਕਲੱਬ ਦੀ, ਜਾਂ ਇਕੱਲੇ ਆਪਣੇ ਪੰਜਾਬੀ ਨਹੀਂ, ਸਾਡੇ ਨਾਲ ਜਿੰਨੇ ਵੀ ਇੱਥੇ ਭਾਜੀ ਉਹ ਕਾਫੀ ਕਮਿਊਨਿਟੀਆਂ ਦੇ, ਸ਼੍ਰੀਲੰਕਨ ਨੇ, ਇਟਾਲੀਅਨ ਨੇ, ਗੋਰੇ ਨੇ, ਮੇਨ ਸਟ੍ਰੀਮ ਸਾਰਿਆਂ ਨਾਲ ਰਲ ਕੇ, ਚਲੋ ਮੈਂ ਉਹਨਾਂ ਦਾ ਵੀ ਨਾਲ ਧੰਨਵਾਦ ਕਰਦਾ ਕਿ ਉਹਨਾਂ ਨੇ ਜਿਹੜਾ ਇਸ ਵਾਰ ਪਿੱਛੇ ਜਿਹੇ ਜਿਵੇਂ ਤੁਹਾਨੂੰ ਪਤਾ ਆਪਾਂ ਨੂੰ ਇੱਕ ਸਟੇਟ ਦਾ ਮਿਲਿਆ ਸੀਗਾ ਕਮਿਊਨਿਟੀ ਹੀਰੋ, ਵਿਕਟੋਰੀਆ ਕੱਲੀ ਦਾ ਸੀਗਾ।
ਜੀ
ਇਹ ਹੁਣ Australia wide, all over Australia ਜਿਹੜਾ, ਤੇ ਉੱਥੇ ਜਿਹੜੇ ਪੰਜ ਇੱਕ ਬੰਦੇ ਉਹਨਾਂ ਨੇ ਵੱਖਰੇ ਵੱਖਰੇ ਕੈਟੇਗਰੀ ਚੁਣੀ ਆ ਤੇ ਉਹਨਾਂ ਦੇ ਵਿੱਚ ਇੱਕ ਆਪਾਂ ਨੂੰ ਵੀ ਜਿਹੜਾ ਉਹਨਾਂ ਚੁਣਿਆ, ਮੌਕਾ ਮਿਲਿਆ ਵਾ ਆਸਟ੍ਰੇਲੀਅਨ ਕਮਿਊਨਿਟੀ ਹੀਰੋ ਦਾ ਜਿਹੜਾ ਅਵਾਰਡ, ਤੇ ਵੱਖਰੀ ਵੱਖਰੀ ਕੈਟੇਗਰੀ ਜਾਂ ਵਲੰਟੀਅਰ, ਕੋਚਿੰਗ ਤੇ ਆਫੀਸ਼ੀਅਲ ਦੇ ਕਰਕੇ।
ਜੀ ਵਾਹ ਜੀ ਵਾਹ।
ਹਾਂਜੀ।
ਜੀ ਜੀ। ਸੋ ਮੈਂ ਇੱਥੇ ਦਰਸ਼ਕਾਂ ਨੂੰ ਦੱਸ ਦਿਆਂ ਜੀ ਵੀ ਕੱਲੀ ਕੋਚਿੰਗ ਨਹੀਂ, ਨਾਲ ਆਪਣਾ ਵਲੰਟੀਅਰ ਟਾਈਮ ਦਿੰਦੇ ਆ, ਕੋਈ ਪੈਸੇ ਲਈ ਨਹੀਂ ਕਰ ਰਹੇ। ਤੇ ਤੀਜਾ ਜਿਹੜਾ ਅਫੀਸ਼ੀਅਲ ਸਾਰੀ ਕਾਰਵਾਈ ਸਾਂਭਣੀ ਕੋਈ ਸੌਖੀ ਨਹੀਂ ਹੁੰਦੀ, ਟੀਮਾਂ ਜਾਂ ਬੱਚਿਆਂ ਦੀ ਮੈਨੇਜਮੈਂਟ ਕਰਨੀ, ਉਹਨਾਂ ਨੂੰ ਸੰਭਾਲਣਾ, ਉਹਨਾਂ ਦੀ ਪ੍ਰਪੇਅਰ ਕਰਨਾ, ਸਭ ਬਹੁਤ ਕੁਛ ਇਹਦੇ ਅੰਡਰ ਆ ਜਾਂਦਾ। ਤੇ ਕੁਲਦੀਪ ਨੂੰ ਅਸੀਂ ਜਾਣਦੇ ਹਾਂ, ਬਹੁਤ ਹੀ ਮਿਹਨਤੀ ਆ, ਖੁਦ ਬਹੁਤ ਵਧੀਆ ਦੌੜਾਕ ਆ, ਐਜ ਏ ਐਥਲੀਟ ਵੀ ਉਹਨਾਂ ਨੇ ਪਹਿਲਾਂ ਮੱਲਾਂ ਮਾਰੀਆਂ ਤੇ ਹੁਣ ਐਜ ਏ ਕੋਚ ਜਿਹੜੀਆਂ ਮਾਰ ਰਿਹਾ। ਤੇ ਫਤਿਹਦੀਪ ਦੀ ਵੀ ਆਪਾਂ ਜਿਹੜੀ ਉਪਲਬਧੀ ਦੀ ਪਹਿਲਾਂ ਗੱਲ ਕਰ ਲਈਏ।
ਹਾਂਜੀ ਭਾਜੀ, ਬਾਕੀ ਇਹ ਹੈ ਵੀ ਚਲੋ ਆਪਾਂ ਰੀਸੈਂਟਲੀ ਗੱਲ ਕਰਦੇ ਹਾਂ, ਤਾਂ ਹਰ ਵਾਰੀ ਵਾਹਿਗੁਰੂ ਦੀ ਕਿਰਪਾ ਆ, ਸਾਡਾ ਗਰੁੱਪ ਸਾਰਾ ਹੀ, ਮੈਂ ਨਾ ਮਾਲਕ ਦੀ ਬਹੁਤ ਕਿਰਪਾ ਆ ਵੀ ਕਿਤੇ ਵੀ ਜਾਈਏ ਖਾਲੀ ਹੱਥ ਚਲੋ ਅਸੀਂ ਨਹੀਂ ਆਉਂਦੇ। ਤੇ ਆ ਰੀਸੈਂਟ ਹੁਣ ਭਾਜੀ, ਇਹਦਾ ਜਿੱਦਾਂ ਐਥਲੈਟਿਕ ਆਸਟ੍ਰੇਲੀਆ ਦਾ ਨਾ ਬਹੁਤ ਜ਼ਿਆਦਾ ਹੁਣ ਗਵਰਨਮੈਂਟ ਨੇ ਵੀ ਨਾ ਐਥਲੈਟਿਕ ਨੂੰ ਲੈ ਕੇ ਆਸਟ੍ਰੇਲੀਅਨ ਜਿਹੜੀ ਆ ਕਾਫੀ ਸੀਰੀਅਸ ਤੇ ਨਵੇਂ ਤੋਂ ਨਵੇਂ ਨਾ ਪ੍ਰੋਗਰਾਮ ਲੈ ਕੇ ਆ ਰਹੀ ਆ ਵੀ ਛੋਟੇ ਛੋਟੇ ਨਵੇਂ ਕੰਪੀਟੀਸ਼ਨ ਜਿਹੜੇ ਆ ਹੁੰਦੇ ਆ, ਕਿਉਂਕਿ ਚਾਹੁੰਦੇ ਆ ਕਿ ਐਥਲੈਟਿਕ ਨੂੰ ਥੋੜਾ ਜਿਹਾ ਨਾ ਹੋਰ ਉੱਚਾ ਪੱਧਰ ਚੁੱਕਣਾ ਹੈ। ਤੇ ਉਹਦੇ ਤਹਿਤ ਹੀ ਭਾਜੀ ਵਿੰਟਰ ਟਰੈਕ ਐਂਡ ਫੀਲਡ ਜਿਹੜਾ ਸਟੇਟ ਚੈਂਪੀਅਨਸ਼ਿਪ ਹੋਈ ਸੀਗੀ, ਤੇ ਪਹਿਲਾਂ ਉਹਦੇ ਤਿੰਨ ਕੁਆਲੀਫਾਈਡ ਰਾਊਂਡ ਹੋਏ ਸੀਗੇ। ਉਹਦੇ ਵਿੱਚ ਸਾਰਿਆਂ ਨੇ ਹਨਾ ਪਹਿਲਾਂ ਕੁਆਲੀਫਾਈ ਕੀਤਾ, ਸਿਰਫ 16 16 ਬੱਚੇ ਇੱਕ ਏਜ ਗਰੁੱਪ ਦੇ ਜਿਹੜੇ ਆ ਉੱਥੇ ਕੁਆਲੀਫਾਈ ਕੀਤੇ ਸੀਗੇ। ਤੇ ਉੱਥੇ ਫਿਰ ਜਿਹੜਾ ਸਟੇਟ ਚੈਂਪੀਅਨਸ਼ਿਪ ਹੋਈ ਤਾਂ ਉਹਦੇ ਵਿੱਚ ਇਹ ਜਵਾਨ ਆਪਣਾ ਸਟੇਟ ਚੈਂਪੀਅਨ ਬਣਿਆ ਗੋਲਡ ਮੈਡਲ ਲੈ ਕੇ। ਤੇ ਪੰਜ ਪੰਜ ਇਵੈਂਟ ਜਿਹੜੇ ਉਹ ਹਰੇਕ ਨੂੰ ਕਰਨੇ ਪੈਂਦੇ ਸੀ, ਤੇ ਇਹ ਆਪਣਾ ਚਲੋ ਇੱਕ ਚੈਂਪੀਅਨ ਬਣਿਆ।
ਵਾਹ ਜੀ ਵਾਹ।
ਉਸ ਤੋਂ ਇਲਾਵਾ ਭਾਈ ਆਪਣੇ ਇਸੇ ਏਜ ਦੀ ਆਪਣੀ ਐਥਲੀਟ ਕੁੜੀ ਜਪਲੀਨ ਕੌਰ ਸੰਧੂ, ਉਹਨੇ ਬ੍ਰੌਂਜ਼, ਹਾਂ ਆਨਸਰ, ਉਹਨੂੰ ਬ੍ਰੌਂਜ਼ ਮੈਡਲ ਮਿਲਿਆ। ਤੇ ਇਸ ਤਰ੍ਹਾਂ ਹੀ ਆਪਣਾ ਮੁੰਡਾ ਹਰ ਸਮਰ ਅੰਡਰ 14, ਪਹਿਲਾਂ ਜਿਹੜਾ ਪਿੱਛੇ ਜਿਹੇ ਆਪਾਂ ਉਹਨਾਂ ਨਾਲ ਗੱਲ ਹੋਈ ਸੀ, ਜਿਹੜੇ ਨੈਸ਼ਨਲ ਜਿੱਤ ਕੇ ਆਏ ਸੀ, ਉਹ ਇੱਥੋਂ ਫਿਰ ਉਹ ਸਿਲਵਰ ਮੈਡਲ ਉਹਨੂੰ ਵੀ ਮਿਲਿਆ। ਤੇ ਕੁਝ ਬੱਚੇ ਆਪਣੇ ਜਿਹੜੇ ਜਿੱਦਾਂ ਤਨ ਸਾਹਿਬ ਆ, ਆਪਣਾ ਸੁਖਦੀਪ ਸਿੰਘ ਮਿੱਠਾ ਭਾਜੀ ਉਹਨਾਂ ਦੇ ਬੇਟੇ ਆ, ਕੁੜੀ ਆਪਣੀ ਸਮਰੀਨ ਆ, ਮਿਹਰ ਆ, ਤੇ ਇਹਨਾਂ ਨੇ ਮੈਡਲ ਚਲੋ ਮਿਸ ਹੋਇਆ, ਚੌਥੇ ਨੰਬਰ ਤੇ ਸਟੇਟ 'ਚ ਇਹਨਾਂ ਫਿਨਿਸ਼ ਕੀਤਾ ਜੀ।
ਜੀ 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 ਸੋ ਵੱਡੀਆਂ ਪ੍ਰਾਪਤੀਆਂ ਜੀ, ਤੁਸੀਂ ਸਟੇਟ ਵੀ ਲਿਆ ਤੇ ਹੁਣ ਜਿਹੜੀਆਂ ਨੈਸ਼ਨਲ ਤੇ ਵੀ ਧੁੰਮਾਂ ਪਾ ਰਹੇ ਹੋ।
ਜੀ।
ਸੋ ਵਧੀਆ ਗੱਲ ਇਹ ਆ, ਆਸਟ੍ਰੇਲੀਆ ਨੂੰ ਦੁਨੀਆ ਦੇ ਭਰ ਦੇ ਵਿੱਚ ਨਾ ਖੇਡਾਂ ਪ੍ਰਤੀ ਬਹੁਤ ਸੁਚੇਤ ਮੰਨਿਆ ਗਿਆ, ਤੇ ਹੁਣ ਅਸੀਂ ਉਹ ਪਹਿਲਾਂ ਸੁਣਦੇ ਹੁੰਦੇ ਸੀ ਤੇ ਹੁਣ ਆਪਾਂ ਦੇਖ ਰਹੇ ਹਾਂ ਜਦੋਂ ਸਾਡੇ ਬੱਚੇ, ਚਾਹੇ ਉਹ ਕ੍ਰਿਕਟ ਹੈ, ਚਾਹੇ ਹਾਕੀ ਹੈ, ਚਾਹੇ ਐਥਲੈਟਿਕਸ ਦੇ ਵਿੱਚ, ਜਦੋਂ ਉਹਨਾਂ ਨੂੰ ਮੌਕੇ ਮਿਲ ਰਹੇ ਆ, ਵੱਡੇ ਵੱਡੇ ਮੌਕੇ ਮਿਲ ਰਹੇ ਆ, ਤਾਂ ਵਾਕਈ ਆਸਟ੍ਰੇਲੀਆ ਇਸ ਚੀਜ਼ ਲਈ ਜਿਹੜਾ ਵਧਾਈ ਦਾ ਪਾਤਰ ਆ। ਫਤਿਹਦੀਪ, ਤੁਹਾਨੂੰ ਜਿਹੜਾ ਕੰਪੀਟੀਸ਼ਨ ਮਿਲਿਆ ਜਿਹਦੇ ਚੋਂ ਤੁਸੀਂ ਗੋਲਡ ਮੈਡਲ ਜਿੱਤਿਆ, ਕਿੰਨਾ ਕੁ ਹਾਰਡ ਸੀ ਕੰਪੀਟੀਸ਼ਨ?
ਥੋੜਾ ਜਿਹਾ ਹਾਰਡ ਸੀ।
ਥੋੜਾ ਜਿਹਾ ਹਾਰਡ ਸੀ, ਕੋਈ ਖਾਸ ਨਹੀਂ ਲੱਗਿਆ?
ਹਾਂਜੀ।
ਅੱਛਾ, ਫਿਰ ਹੁਣ ਅਗਲਾ ਕੀ?
ਥੋੜਾ
ਹਾਂ, ਠੀਕ ਆ, ਫਿਰ ਹੌਸਲਾ ਬੱਚੇ ਦਾ ਦੇਖੋ, ਕਹਿੰਦਾ ਕੋਈ ਖਾਸ ਨਹੀਂ ਸੀ, ਥੋੜਾ ਹੀ ਹਾਰਡ ਸੀ। ਸੋ ਅਗਲਾ ਕੀ ਟੀਚਾ, ਹੁਣ ਕੀ ਜਿੱਤਣਾ ਚਾਹੁੰਦੇ ਆ, ਤੁਹਾਨੂੰ ਕੀ ਕਰਨਾ ਫਤਿਹਦੀਪ ਨੇ ਅੱਗੇ ਜਾ ਕੇ?
ਨੈਸ਼ਨਲ ਜਿੱਤਣਾ ਸੀ।
ਨੈਸ਼ਨਲ ਜਿੱਤਣਾ। ਕਿੰਨੀ ਮਿਹਨਤ ਕਰਦਾ ਫਤਿਹਦੀਪ ਹੁਣ ਕਿੰਨੇ ਘੰਟੇ ਮਿਹਨਤ ਕਰਦੇ ਰੋਜ਼?
ਹਾਂਜੀ। ਬਹੁਤ।
ਬਹੁਤ ਕਰਦੇ ਹੋ। ਸਵੇਰ ਸ਼ਾਮ ਕਿੰਨਾ ਚਿਰ?
ਕਿੰਨੇ ਦਿਨ?
4 ਦਿਨ ਵਾਸਤੇ।
4 ਦਿਨ ਜਾਂਦੇ ਹੋ ਪ੍ਰੈਕਟਿਸ ਕਰਨ?
ਹਾਂਜੀ।
ਜੀ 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 ਤੇ ਤੁਸੀਂ ਜਦੋਂ ਪ੍ਰੈਕਟਿਸ ਕਰਦੇ ਹੋ, ਤੁਹਾਨੂੰ ਸਭ ਤੋਂ ਵੱਧ ਕੰਪੀਟੀਸ਼ਨ ਕਿਹੜੇ ਦਿੰਦੇ ਆ? ਕੋਈ ਕਿਹੜੀ ਕਮਿਊਨਿਟੀ ਦੇ ਲੋਕ ਦਿੰਦੇ ਆ, ਆਪਣੇ ਦਿੰਦੇ ਆ ਜਾਂ ਦੂਜੀਆਂ ਕਮਿਊਨਿਟੀਆਂ ਦੇ ਲੋਕ ਦਿੰਦੇ ਆ?
ਗੋਰੇ।
ਹਾਂ,
ਅੱਛਾ, ਗੋਰੇ ਕੰਪੀਟੀਸ਼ਨ ਦਿੰਦੇ ਆ, ਵਾਹ ਜੀ ਵਾਹ। ਚਲੋ, ਤੇ ਤੁਸੀਂ ਸਕੂਲ ਤਾਂ ਫਿਰ ਪੜ੍ਹਾਈ ਤਾਂ ਨਹੀਂ ਖਰਾਬ ਹੁੰਦੀ? ਤੁਸੀਂ ਪੜ੍ਹਾਈ ਤਾਂ ਸਹੀ ਸਮੇਂ ਸਿਰ ਕਰ ਰਹੇ ਹੋ? ਕਿਉਂਕਿ ਪੇਰੈਂਟਸ ਡਰਦੇ ਹੁੰਦੇ ਕਿ ਯਾਰ ਵੀ ਜੇ ਬੱਚਾ ਖੇਡਣ ਲੱਗ ਗਿਆ ਤਾਂ ਉਹ ਪੜ੍ਹਦਾ ਨਹੀਂ। ਪੜ੍ਹਨ ਦੇ ਤੁਸੀਂ ਪ੍ਰੋਪਰ ਪੜ੍ਹ ਰਹੇ ਹੋ?
ਹਾਂਜੀ।
ਕਿਹੜੀ ਕਲਾਸ ਚ ਹੋਗੇ?
ਗ੍ਰੇਡ, ਗ੍ਰੇਡ ਪੁੱਤ, ਗ੍ਰੇਡ।
ਕਿਹੜਾ ਗ੍ਰੇਡ?
ਗ੍ਰੇਡ 4।
ਹਾਂ, ਇਹ ਗ੍ਰੇਡ 4 ਦੇ ਵਿੱਚ ਆ, ਓਕੇ।
ਹਾਂਜੀ।
ਤੇ ਮੈਂ ਭੈਣ ਵੀ ਨਾਲ ਖੇਡਣ ਜਾਂਦੇ ਆ, ਤੇ ਫਿਰ ਤੁਹਾਨੂੰ ਦੋਨੇ ਭੈਣ ਭਰਾ ਲੜਦੇ ਤਾਂ ਨਹੀਂ ਜਦੋਂ ਖੇਡਦੇ ਹੁੰਦੇ ਹੋ? ਅਸੀਂ ਤਾਂ ਲੜ ਪੈਂਦੇ ਸੀ ਨਿੱਕੇ ਹੁੰਦੇ।
ਹਾਂਜੀ, ਲੜਦੇ ਸੀ।
ਨਹੀਂ ਲੜਦੇ?
ਲੜਦੇ ਆ।
ਲੜਦੇ ਆ, ਅਸੀਂ ਵੀ ਲੜਦੇ ਹੁੰਦੇ ਸੀ। ਇਹ ਤਾਂ ਪੁੱਤ ਜ਼ਰੂਰੀ ਆ, ਇੰਨਾ ਕੁ ਤਾਂ ਜ਼ਰੂਰੀ ਆ, ਪਰ ਭੈਣ ਵੱਡੀ ਆ ਨਾ, ਉਹਦਾ ਸਤਿਕਾਰ ਕਰਨਾ, ਠੀਕ ਆ?
ਹਾਂਜੀ।
ਹਾਂਜੀ, ਨਹੀਂ ਇਹ ਬਹੁਤ ਵਧੀਆ। ਮੈਂ ਇੱਥੇ ਦੱਸ ਦਿਆਂ ਜੀ, ਫਤਿਹਦੀਪ ਦੇ ਨਾਲ ਉਹਨਾਂ ਦੇ ਜਿਹੜੇ ਵੱਡੇ ਭੈਣ ਆ, ਉਹ ਵੀ ਇਸ ਗਰਾਊਂਡ ਦੇ ਵਿੱਚ ਬਹੁਤ ਮੱਲਾਂ ਮਾਰੀਆਂ। ਉਹ ਵੀ ਰੋਜ਼ ਜਿਹੜੇ ਗਰਾਊਂਡ 'ਚ ਜਾਂਦੇ ਆ। ਹੋਰ ਬੱਚੇ ਜੋ ਨਿੱਕੇ ਨਿੱਕੇ ਕੁਲਦੀਪ ਹੋਰਾਂ ਨੂੰ ਵੱਲ ਅਸੀਂ ਜਾਂਦੇ ਦੇਖਦੇ ਹਾਂ ਤੇ ਸਾਨੂੰ ਬੜਾ ਹੌਸਲਾ ਮਿਲਦਾ। ਕੁਲਦੀਪ ਸਿੰਘ, ਦੇਖੋ ਤੁਸੀਂ ਹਰ ਵਰਗ 'ਚ ਕੰਮ ਕਰ ਰਹੇ ਹੋ ਤੇ ਮਲਟੀਕਲਚਰ ਦਾ ਹੁਣ ਤੁਹਾਡਾ ਇਵੈਂਟ ਆਉਣ ਵਾਲਾ ਕੁਝ ਕੁ ਦਿਨਾਂ ਬਾਅਦ, ਮੈਂ ਦੇਖ ਰਿਹਾ ਸੀ Facebook ਤੇ ਬੜਾ ਚੱਲ ਰਿਹਾ ਸੀ, ਉਹਦੇ ਬਾਰੇ 'ਚ ਜ਼ਰੂਰ ਦਰਸ਼ਕਾਂ ਨਾਲ ਸਾਂਝ ਪਾਓ।
ਹਾਂਜੀ ਭਾਜੀ, ਆਪਾਂ ਐਤਕੀ ਪੰਜਵੇਂ ਸਾਲ ਦਾਖਲ ਹੋ ਗਏ ਤਾਂ ਆਪਾਂ ਨੂੰ ਨਾ ਨਾਮ ਹੀ ਦਿੱਤਾ ਮਲਟੀ ਕਲਚਰ ਐਥਲੈਟਿਕ ਮੀਟ ਦਾ, ਕਿਉਂਕਿ ਜਦੋਂ ਆਪਾਂ ਇੱਥੇ ਕੇਸੀ ਕਾਉਂਸਲ ਸਪੈਸ਼ਲੀ ਜਿਹੜੇ ਆ ਕ੍ਰੇਨਬਰਨ ਦਾ ਆਲਾ ਦੁਆਲਾ ਨਾ, ਇਹ ਮਲਟੀ ਕਲਚਰ ਬਹੁਤ ਜ਼ਿਆਦਾ ਦਾ, ਆਪਣੀ ਸੁੱਖ ਨਾਲ ਪੰਜਾਬੀਆਂ ਦੀ ਗਿਣਤੀ ਕਾਫੀ ਉਹਦੇ ਵਿੱਚ।
ਜੀ। ਹੂੰ ਹੂੰ
ਤੇ ਫਿਰ ਜੇ ਆਪਾਂ ਇਹਨੂੰ ਇੱਕ ਇਕੱਲਾ ਵੈਸੇ ਹੀ ਫੋਕੀ ਬੱਲੇ ਬੱਲੇ ਲਈ ਵੀ ਪੰਜਾਬੀ ਪੰਜਾਬੀ ਕਰਕੇ ਜੇ ਰੱਖਦੇ ਨਾ, ਤੇ ਫਿਰ ਭਾਜੀ ਆ ਜਿਹੜੀਆਂ ਆਪਾਂ ਅੱਜ ਜਿੱਥੇ ਤੱਕ ਪਹੁੰਚ ਰਹੇ ਹਾਂ, ਸ਼ਾਇਦ ਇੱਥੇ ਤੱਕ ਆਪਾਂ ਨਾ ਪਹੁੰਚਦੇ।
ਨਹੀਂ ਪਹੁੰਚ ਸਕਦੇ ਜੀ।
ਹਾਂ, ਤੇ ਜਾਂ ਫਿਰ ਇਹ ਵੀ ਜੇ ਮੈਨੂੰ ਐਜ ਏ ਬਿਜ਼ਨਸ ਬਣਾ ਲੈਂਦਾ ਵੀ ਚਲੋ ਮੈਨੂੰ ਕੀ, ਮੈਂ ਤਾਂ ਪੈਸੇ ਲਵਾਂ ਆਪਣੇ ਪਰ ਸੈਸ਼ਨ ਨਾਲ ਤੇ ਜਾਂ ਇੱਕ ਦਿਨ ਇੱਥੇ ਜਾਵਾਂ, ਇੱਕ ਦਿਨ ਉੱਥੇ ਜਾਵਾਂ, ਜਿੱਦਾਂ ਹੁਣ ਮੈਨੂੰ ਆਮ ਮੈਸੇਜ ਫੋਨ ਆਉਂਦੇ ਵੀ ਆ, ਭਾਜੀ ਇੱਧਰ ਵੀ ਆਓ, ਤੇ ਪਰ ਉਹ ਚੀਜ਼ ਅਸੀਂ ਨਹੀਂ ਲਈ।
ਹੂੰ ਹੂੰ
ਤੇ ਇਸੇ ਕਰਕੇ ਭਾਈ ਸਾਡੇ ਨਾਲ ਹੋਰ ਕਮਿਊਨਿਟੀਆਂ, ਸਾਡੇ ਨਾਲ ਗਰੀਕ ਵੀ ਨੇ, ਇਟਾਲੀਅਨ ਵੀ ਨੇ, ਤੇ ਸ਼੍ਰੀਲੰਕਨ ਵੀ ਨੇ, ਫਿਜੀ ਵੀ ਨੇ, ਚਲੋ ਬਹੁਤ ਗਿਣਤੀ ਆਪਣੀ ਆ, ਤੇ ਉਹ ਸਾਰੇ ਹੀ ਸਾਡੇ ਨਾਲ ਪੂਰੇ ਡਟ ਕੇ ਖੜੇ ਨੇ। ਮੈਨੂੰ ਆ ਇਵੈਂਟ ਦੇ ਵਿੱਚ ਵਲੰਟੀਅਰ ਵਰਕ ਭਾਜੀ ਉਹ ਸਾਡੇ ਨਾਲ ਕਰਦੇ ਨੇ। ਉਹਨਾਂ ਇੱਕ ਕਦੀ ਇੱਕ ਚੀਜ਼ ਦਾ ਇੱਥੋਂ ਤੱਕ ਕਿ ਮੈਂ ਉਹਨਾਂ ਨੂੰ ਜ਼ੋਰ ਲਾ ਦਿੰਦਾ ਵੀ ਐਂਡ ਤੱਕ ਵੀ ਐਟਲੀਸਟ ਤੁਹਾਨੂੰ ਇੱਕ ਟਰੋਫੀ ਤਾਂ ਦੇ ਦਈਏ ਸਨਮਾਨਿਤ ਵਜੋਂ। ਉਹ ਜਾਣ ਲੱਗੇ ਦੱਸਦੇ ਵੀ ਕਹਿੰਦੇ ਨਹੀਂ, ਉਹ ਕੰਮ ਫਿਨਿਸ਼ ਹੈ, ਅਸੀਂ ਨਾ ਟਰੋਫੀ ਵੀ ਨਹੀਂ ਲੈਣੀ, ਤੇ ਪੈਸਾ ਤਾਂ ਬੜੀ ਦੂਰ ਦੀ ਗੱਲ ਹੈ ਵੀ ਆਪਾਂ ਉਹਨਾਂ ਨੂੰ ਆਫਰ ਕਰੀਏ।
ਹੂੰ
ਤੇ ਜਿੰਨਾ ਵੀ ਨਾਲ ਸਟਾਰਟਰ ਦਾ, ਅਫੀਸ਼ੀਅਲ ਦਾ ਵਲੰਟੀਅਰ ਵਰਕ ਕਰਾਉਂਦੇ ਸਾਰੀ ਕਮਿਊਨਿਟੀਆਂ ਤੇ, ਇਸ ਕਰਕੇ ਆਪਾਂ ਇਹਨੂੰ ਮਲਟੀ ਕਲਚਰ ਦਾ ਹੀ ਨਾਂ ਦਿੱਤਾ ਹੈ।
ਹੂੰ
ਤੇ ਹੁਣ ਜਿਵੇਂ ਅਜੇ ਭਾਜੀ 31 ਅਗਸਤ ਨੂੰ ਉਹਦੀਆਂ ਐਂਟਰੀਆਂ ਜਿਹੜੀਆਂ ਬੰਦ ਹੋਣੀਆਂ ਆ ਸੰਡੇ ਨੂੰ, ਤੇ ਇਵੈਂਟ ਹੈਗਾ ਵਾ ਆਪਣਾ 13 ਸਤੰਬਰ ਸ਼ਨੀਵਾਰ ਨੂੰ ਸਵੇਰੇ 9 ਵਜੇ ਤੋਂ ਸ਼ੁਰੂ ਹੋ ਕੇ ਤੇ 2-2:30 ਵਜੇ ਵੱਜ ਜਾਂਦੇ ਆ।
ਹੂੰ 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 ਹੂੰ
ਤੇ ਏਜ ਗਰੁੱਪ ਸਾਰੇ ਹੀ ਮੇਲ ਫੀਮੇਲ, ਜਿਵੇਂ ਛੋਟੇ ਬੱਚੇ ਅੰਡਰ 6 ਤੋਂ ਲੈ ਕੇ 70 ਸਾਲ ਤੋਂ ਪਲੱਸ ਤੱਕ ਦੇ ਜਿਹੜੇ ਐਥਲੀਟ ਆਪਣੇ ਕੋਲ ਆਲਰੇਡੀ ਰਜਿਸਟਰਡ ਹੋ ਚੁੱਕੇ ਆ। ਤਕਰੀਬਨ ਮੈਨੂੰ ਲੱਗਦਾ ਕਿ 400 ਦਾ ਅੰਕੜਾ ਸਾਡਾ ਕੱਲ ਤੱਕ ਪਾਰ ਹੋ ਜਾਣਾ
ਤੇ ਇਹ ਰਜਿਸਟਰਡ ਕਿਵੇਂ ਹੋਇਆ ਜਾਵੇ ਜੇ ਕੋਈ ਹਜੇ ਆਪਣੀ ਇਸ ਵੀਡੀਓ ਤੋਂ ਬਾਅਦ ਕੋਈ ਬੱਚਾ ਕੋਈ ਆਪਣਾ ਪਰਿਵਾਰ ਬੱਚੇ ਨੂੰ ਕਰਾਉਣਾ ਚਾਹੁੰਦਾ ਹੋਵੇ ਤੇ ਕਿਵੇਂ ਹੋਇਆ ਜਾਊ ਰਜਿਸਟਰਡ?
ਜੀ। ਹਾਂਜੀ, ਭਾਜੀ ਆਪਣਾ Facebook ਪੇਜ ਜਿੱਦਾਂ ਡਾਇਮੰਡ ਸਪੋਰਟਸ ਕਲੱਬ ਆ ਜਾਂ ਮੇਰੀ ਆਪਣੀ ਪ੍ਰੋਫਾਈਲ ਕੁਲਦੀਪ ਔਲਖ, ਉੱਤੇ ਪੋਸਟਰ ਪਿਆ, ਨਾਲ ਲਿੰਕ ਪਿਆ, ਆਨਲਾਈਨ ਹੀ ਆ। EML sports ਜਿਹੜਾ ਸੌਫਟਵੇਅਰ ਆਪਾਂ ਯੂਜ਼ ਕਰ ਰਹੇ ਹਾਂ, ਉੱਥੇ ਜਾਣਾ ਹੈ, ਬਸ ਕਲਿੱਕ ਕਰਨਾ, ਉਹ ਸਾਰੀ ਡਿਟੇਲ ਵੈਰੀ ਈਜ਼ੀ ਆ, ਉੱਥੇ ਆ ਜਾਣੀ ਆ ਕਿਹੜੇ ਇਵੈਂਟ।
ਹੂੰ ਹੂੰ
ਇੱਕ ਜਣਾ ਮੈਕਸਿਮਮ ਆਪਣੇ ਤਿੰਨ ਜਿਹੜੇ ਇਵੈਂਟ ਜਿਹੜੇ ਫੇਵਰਟ ਉਹ ਕਰਨਾ ਚਾਹਵੇ, ਚੁਣ ਸਕਦਾ ਹੈ।
ਸੋ ਥੋੜੀ ਜਿਹੀ ਗੱਲ, ਇੱਕ ਮੈਂ ਦੋ ਗੱਲਾਂ ਕਰਨੀਆਂ ਚਾਹੂੰਗਾ। ਇੱਕ ਤਾਂ ਕੇਸੀ ਦਾ ਜਿਹੜਾ ਗਰਾਊਂਡ ਆ, ਚਲੋ ਅਸੀਂ ਤਾਂ ਦੇਖੇ ਆ, ਸਿੱਖ ਖੇਡਾਂ ਵੇਲੇ ਵੀ ਦੇਖਿਆ ਤੇ ਆਪਣੇ ਜਿਹੜੇ ਨੇੜੇ ਵਿਚਰਦੇ ਲੋਕ ਉਹਨਾਂ ਨੇ ਵੀ ਦੇਖਿਆ, ਪਰ ਆਪਣਾ ਇੰਟਰਨੈਸ਼ਨਲ ਜਿਹੜਾ ਸਰੋਤਾ ਦਰਸ਼ਕ ਆ ਜਿਹੜਾ ਦੇਖ ਰਿਹਾ, ਉਹਨਾਂ ਬਾਰੇ ਜ਼ਰੂਰ ਦੱਸਿਓ ਜਿਹੜੀ ਕੇਸੀ ਦੀਆਂ ਫੈਸਿਲਿਟੀਆਂ ਕਿਹੋ ਜਿਹੀਆਂ, ਕਿੱਡੀਆਂ ਵੱਡੀਆਂ ਤੇ ਕੀ ਕੀ ਤੁਸੀਂ ਉੱਥੇ ਯੂਜ਼ ਕਰ ਸਕਦੇ ਹੋ।
ਭਾਜੀ, ਮੈਂ ਨਾ ਵੀ ਬਹੁਤ ਲੱਕੀ ਆ ਕਿ ਵੈਸੇ ਤਾਂ ਭਾਜੀ ਆਸਟ੍ਰੇਲੀਆ 'ਚ ਹੈ ਨਾ ਸਪੋਰਟਸ ਕੰਟਰੀ, ਇਸ ਦਾ ਕਲਚਰ ਆ, ਸਾਰੇ ਥਾਵੇਂ ਹੈਗੇ ਆ, ਬਟ ਅਸੀਂ ਖਾਸ ਕਰਕੇ ਕਿ ਇਹ ਭਾਜੀ ਐਡਾ ਵੱਡਾ ਕੰਪਲੈਕਸ ਤਗੜਾ ਆ ਨਾ, ਤੇ ਉਹਦੇ ਵਿੱਚ ਕੋਈ ਇਹੋ ਜਿਹੀ ਸਪੋਰਟ ਹੈ ਨਹੀਂ ਆ ਵੀ ਜਿਹਦੀ ਗਰਾਊਂਡ ਨਾ ਹੋਵੇ।
ਜੀ।
ਐਥਲੈਟਿਕ ਟਰੈਕ ਜਿਹੜਾ ਰੀਸੈਂਟ ਨਵਾਂ ਉਹਨਾਂ ਨੇ ਬਣਾਇਆ, ਇੰਟਰਨੈਸ਼ਨਲ ਲੈਵਲ ਦਾ ਸਟੇਡੀਅਮ ਬਣਿਆ, ਉਹਦੇ ਨਾਲ ਅੱਗੇ ਟੈਨਿਸ ਕੋਰਟ ਬਣਿਆ, ਨੈਟ ਬਾਲ ਹੈ, ਸੌਕਰ ਹੈ, ਹਾਕੀ ਹੈ, ਕ੍ਰਿਕਟ ਹੈ, ਫੁੱਟੀ ਹੈ। ਇਹ ਬਹੁਤ ਵੱਡਾ ਇੱਕ ਕੰਪਲੈਕਸ ਹੈ। ਗੂਗਲ ਤੇ ਕੋਈ ਕੇਸੀ ਫੀਲਡ ਸਰਚ ਕਰੇ ਤਾਂ ਉਹਦਾ ਸੈਟੇਲਾਈਟ ਵਿਊ ਵੇਖੇ ਹੀ ਪਤਾ ਲੱਗ ਜੂ ਕਿ ਉਹ ਕਿੱਡਾ ਵੱਡਾ ਕੰਪਲੈਕਸ ਆ। ਤੇ ਚਲੋ ਸਾਡਾ ਵਾਹ ਵਾਸਤਾ ਜਿੱਦਾਂ ਜ਼ਿਆਦਾ ਹੀ, 50 ਤੋਂ ਵੀ ਜ਼ਿਆਦਾ, ਉਹਦਾ 2.5 3 3 ਕਿਲੋਮੀਟਰ ਦਾ ਇੱਕ ਉੱਪਰ ਉੱਪਰ ਗੇੜਾ ਉਹਦਾ ਬਣ ਜਾਂਦਾ।
ਮੈਨੂੰ ਲੱਗਦਾ 50 ਕਿੱਲਿਆਂ ਤੋਂ ਉੱਤੇ ਆ। ਹੂੰ ਹੂੰ
ਹਾਂਜੀ, ਤੇ ਆਪਣਾ ਇਹ ਹੈ ਕਿ ਚਲੋ ਸਾਨੂੰ ਜਿਹੜਾ ਟਰੈਕ ਜਿਹੜਾ ਉਹ ਸਾਡੇ ਨਾਲ ਜਿਹੜੇ ਕਲੱਬ ਹੋਰ ਵੀ ਸਾਰਿਆਂ ਨਾਲ ਸ਼ੇਅਰ ਕਰਦੇ, ਸਾਡਾ ਜ਼ਿਆਦਾ ਵਾਹ ਵਾਸਤਾ ਟਰੈਕ ਚ ਤਾਂ ਵੈਸੇ ਗਰਾਊਂਡ ਜਿਹੜੀਆਂ ਸਾਰੀਆਂ ਅਵੇਲੇਬਲ ਉੱਥੇ।
ਹੂੰ ਹੂੰ ਹੁਣ ਜਿਹੜੀ ਦੂਜੀ ਗੱਲ ਮੈਂ ਇਹ ਕਹਿਣੀ ਚਾਹਾਂਗਾ, ਅਕਸਰ ਦਸਤਾਰ ਦੇ ਮਾਮਲੇ 'ਚ ਜਾਂ ਦਿੱਖ ਦੇ ਮਾਮਲੇ ਦੇ ਵਿੱਚ ਸਾਡੇ ਬੰਦੇ ਗੱਲਾਂ ਕਰਦੇ ਆ ਵੀ ਮੈਨੂੰ ਆਪਦੀ ਦਿੱਖ ਬਦਲਣੀ ਪਈ ਕਿਉਂਕਿ ਗੋਰਿਆਂ 'ਚ ਰਹਿਣਾ ਸੀ, ਉਹਨਾਂ ਨਾਲ ਕੰਮ ਕਰਨਾ ਸੀ, ਉਹ ਅਜੀਬ ਮਹਿਸੂਸ ਕਰਦੇ ਸੀ, ਇਦਾਂ ਸੀ। ਵੈਸੇ ਤਾਂ ਹੁਣ ਉਹ ਨੌਬਤਾਂ ਬਹੁਤ ਦੂਰ ਹੁੰਦੀਆਂ ਜਾਂਦੀਆਂ ਜਿਵੇਂ ਜਿਵੇਂ ਸਾਡੀ ਗਿਣਤੀ ਵਧੀ ਆ, ਪਰ ਤੁਸੀਂ ਕਾਫੀ ਨੇੜੇ ਹੋ ਕੇ ਕੰਮ ਕਰ ਰਹੇ ਹੋ ਉਹਨਾਂ ਦੇ, ਚਾਹੇ ਤੁਸੀਂ ਖੁਦ ਐਥਲੀਟ ਦੇ ਤੌਰ ਦੇ ਉੱਤੇ ਕਾਮਨਵੈਲਥ ਤੱਕ ਗੇਮਾਂ 'ਚ ਭੱਜ ਕੇ ਆਏ, ਹੋਰ ਥਾਂ ਤੇ ਵੀ ਗਏ ਤੇ ਆਪਦੇ ਇਸੇ ਰੂਪ ਸਰੂਪ 'ਚ ਗਏ ਹੋ, ਤੁਹਾਨੂੰ ਕੋਈ ਦਿੱਕਤ ਆਈ ਹੋਵੇ ਜਾਂ ਇਹਦੇ ਕਰਕੇ ਕੋਈ ਐਪਰੀਸ਼ੀਏਸ਼ਨ ਜਾਂ ਕੋਈ ਯਾਦ ਹੋਵੇ ਜੋ ਸਾਂਝੀ ਕਰਨੀ ਚਾਹੋ?
ਭਾਜੀ, ਮੈਨੂੰ ਜਦੋਂ ਲੱਗ ਰਿਹਾ ਵੀ ਜਿਹੜੀ ਐਡੀ ਮਹਾਰਾਜ ਦੀ ਕਿਰਪਾ ਸਾਰੀ ਹੋ ਰਹੀ ਹੈ ਨਾ, ਇਹ ਦਸਤਾਰ ਤੇ ਜਾਂ ਜੂੜਾ ਪਛਾਣ ਹੀ ਹੈ, ਇਹ ਸਭ ਕੁਝ ਇਹਦਾ ਕਰਕੇ ਹੀ ਹੋ ਰਿਹਾ।
ਹੂੰ
ਤੇ ਮੈਂ ਇੱਥੇ ਭਾਈ ਜਦੋਂ ਚਲੋ ਨਿੱਕਾ ਮੋਟਾ ਭਾਈ ਹਰੇਕ ਕਮਿਊਨਿਟੀ 'ਚ ਬੰਦੇ ਹਰ ਤਰ੍ਹਾਂ ਦੇ ਹੁੰਦੇ ਆ, ਚੰਗੇ ਵੀ ਆ, ਮਾੜੇ ਵੀ ਹੁੰਦੇ ਆ।
ਹੂੰ ਹੂੰ
ਤੇ ਖਾਸ ਕਰਕੇ ਹੁਣ ਮੈਂ ਆਪਣੇ ਇੱਥੋਂ ਸੈਂਟਰ ਦਾ ਲਾਵਾਂ ਜਾਂ ਕ੍ਰੇਨਬਰਨ ਚ ਲਾਵਾਂ ਤਾਂ ਮੈਨੂੰ ਕਦੀ ਲੱਗਾ ਹੀ ਨਹੀਂ ਭਾਜੀ ਵੀ ਮੈਂ ਇਹਨਾਂ ਦੇ ਵਿੱਚ ਆਪਣੇ ਜਿੱਦਾਂ ਕੋਈ ਬੇਗਾਨਾ ਕਿਤੇ ਕੀਤਾ ਹੋਵੇ ਪੇਸ਼, ਜਾਂ ਉਹਨਾਂ ਨੇ ਕਿਤੇ ਮੈਨੂੰ ਮਹਿਸੂਸ ਹੋਣ ਦਿੱਤਾ ਹੋਵੇ ਵੀ ਤੂੰ ਸਾਡੇ ਤੋਂ ਅਲੱਗ ਆ ਦਿਖਦਾ ਹੈ ਜਾਂ ਫਤਿਹ ਅਲੱਗ ਦਿਖਦਾ।
ਹੂੰ
ਹੁਣ ਕੱਲਾ ਫਤਿਹ ਨਹੀਂ, ਕਾਫੀ ਬੱਚੇ ਸੁੱਖ ਨਾਲ ਮੇਰੇ ਕੋਲ ਭਾਜੀ ਜੂੜਿਆਂ ਵਾਲੇ ਆ। ਤੇ ਹੁਣ ਜਿੱਥੇ ਵੀ ਜਾਂਦੇ ਆ ਤੇ ਤਕਰੀਬਨ ਉਹਨੂੰ ਪਹਿਲਾਂ ਹੀ ਪਤਾ, ਪਛਾਣ ਲੈਂਦੇ ਦੂਰੋਂ ਹੀ ਹਨਾ ਵੀ ਇਹ ਕੌਣ ਆ, ਕਿੱਥੋਂ ਆਏ ਆ।
ਹੂੰ
ਇੰਨੀ ਕੁ ਵਾਹਿਗੁਰੂ ਦੀ ਕਿਰਪਾ ਹੈਗੀ ਆ ਵੀ ਇੰਨੀ ਕੁ ਪਛਾਣ ਹੈਗੀ ਆ ਜਿੱਥੇ ਮਰਜ਼ੀ ਚੱਲ ਜੀ ਆਸਟ੍ਰੇਲੀਆ 'ਚ।
ਜੀ ਜੀ, ਸੋ ਗੁਰੂ ਸਾਹਿਬ ਨੇ ਜਿਹੜੀ ਵੱਖਰੀ ਪਛਾਣ ਦੀ ਗੱਲ ਕੀਤੀ ਸੀ, ਉਹਦਾ ਜਿਹੜਾ ਇਸ ਟਾਈਮ ਫਲ ਆ ਜਾਂ ਜਿਹੜੇ ਉਹਦੇ ਨਤੀਜੇ ਆ, ਉਹ ਤੁਸੀਂ ਭੋਗ ਰਹੇ ਹੋ। ਸੋ ਮੈਂ ਸਾਰੇ ਸੱਜਣਾ ਮਿੱਤਰਾਂ ਨੂੰ ਬੇਨਤੀ ਕਰਨੀ ਚਾਹੂੰਗਾ, ਜੇ ਤਾਂ ਮੈਲਬਨ ਦੇ ਕਿਸੇ ਵੀ ਕੋਨੇ 'ਚੋਂ ਤਾਂ ਸੌਖਾ ਹੈ ਐਂਟਰੀਜ਼ ਕਰਕੇ ਤੇ ਆਪਣੇ ਬੱਚਿਆਂ ਨੂੰ ਜਿਹੜਾ ਇੱਕ ਸਪੋਰਟਸ ਕਲਚਰ ਤੁਸੀਂ ਦੇ ਸਕਦੇ ਹੋ। ਦੂਜਾ ਮੈਂ ਖਾਸ ਕਰਕੇ ਕ੍ਰੇਨਬਰਨ ਵਾਲਾ ਸਾਈਡ ਜਿਹੜਾ ਹੈਗਾ, ਉਸ ਏਰੀਏ ਦੇ ਲੋਕਾਂ ਨੂੰ ਤਾਂ ਕਹਾਂਗਾ ਵੀ ਤੁਸੀਂ ਭਾਗਾਂ ਵਾਲੇ ਹੋ, ਤੁਹਾਡੇ ਕੋਲੇ Kuldeep Singh Aulakh ਵਰਗੇ ਇੱਕ ਕੋਚ ਆ ਜਿਹਦੇ ਹੈਂਡਓਵਰ ਤੁਸੀਂ ਬੱਚਾ ਕਰਕੇ ਤੇ ਤੁਸੀਂ ਕੁਝ ਆਸ ਕਰ ਸਕਦੇ ਹੋ ਵੀ ਸਾਡਾ ਬੱਚਾ ਕੁਝ ਕਰੇਗਾ, ਤੇ ਉਹਨਾਂ ਨੇ ਕਰਕੇ ਦਿਖਾਇਆ। ਤੇ ਦੂਜੀ ਗੱਲ ਇੱਕ ਅਕਸਰ ਜਿਹੜੀਆਂ ਨਾ ਮੈਂ ਕਹਿਣਾ ਉਹਨਾਂ ਵੀ ਜੇ ਕੁਝ ਤੁਸੀਂ ਕਰਨਾ ਨਾ, ਪਹਿਲਾਂ ਆਪਣੇ ਤੋਂ ਖੁਦ ਤੋਂ ਸ਼ੁਰੂ ਕਰੋ, ਖੁਦ ਨੂੰ ਉਹੋ ਜਿਹਾ ਬਣਾ ਕੇ ਦਿਖਾਓ। ਦੂਜਿਆਂ ਨੂੰ ਕਹਿਣਾ, ਮੱਤਾਂ ਦੇਣੀਆਂ ਬੜੀਆਂ ਸੌਖੀਆਂ, ਪਰ Kuldeep Singh Aulakh ਹੋਰਾਂ ਨੇ ਇਸ ਗੱਲਾਂ ਤੇ ਪੂਰੇ ਉਤਰੇ ਆ। ਉਹ ਪਹਿਲਾਂ ਖੁਦ ਮੈਦਾਨ 'ਚ ਗੱਜੇ, ਖੁਦ ਜਿੱਤ ਕੇ ਆਏ, ਫਿਰ ਆਪਣੇ ਬੱਚਿਆਂ ਤੇ ਨਹੀਂ। ਅਕਸਰ ਇਹ ਗੱਲਾਂ ਹੁੰਦੀਆਂ, ਮੇਰੇ ਵਰਗਾ ਅਕਸਰ ਕਹਿ ਦਿੰਦਾ ਵੀ ਆਪਦੇ ਜਵਾਕ ਤੇ ਇਹਦੇ ਆਖੇ ਨਹੀਂ ਲੱਗਦੇ, ਪਰ ਆਪਦੇ ਬੱਚਿਆਂ ਨੂੰ ਇਹਨਾਂ ਨੇ ਗਰਾਊਂਡ ਦੇ ਵਿੱਚ ਲੈ ਕੇ ਆਂਦਾ ਤੇ ਉਹ ਵੀ ਅੱਜ ਮੱਲਾਂ ਮਾਰ ਰਹੇ ਆ। ਸੋ ਮੈਂ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਵੀ ਜੇ ਤੁਸੀਂ ਰਹਿੰਦੇ ਹੋ ਨਾ ਇਸ ਏਰੀਏ 'ਚ, ਤਾਂ ਤੁਸੀਂ ਐਂ ਸਮਝੋ ਵੀ ਤੁਹਾਡੇ ਗੰਗਾ ਵਗ ਰਹੀ ਹੈ ਤੇ ਅੱਜ ਤੁਸੀਂ ਇਸ਼ਨਾਨ ਹੀ ਕਰਨਾ, ਕਰ ਲਓ ਇਸ਼ਨਾਨ, ਵਧੀਆ ਰਹੋਗੇ। ਸੋ ਔਲਖ ਸਾਹਿਬ, ਮੈਂ ਥੋੜੀ ਜਿਹੀ ਫਤਿਹਦੀਪ ਤੋਂ ਪੁੱਛ ਕੇ ਫਿਰ ਤੁਹਾਡੇ ਨਾਲ ਆਪਾਂ ਗੱਲ ਦੀ ਸਮਾਪਤੀ ਕਰਦੇ ਹਾਂ।
ਹਾਂਜੀ।
ਫਤਿਹ, ਕਿਵੇਂ ਲੱਗ ਰਿਹਾ ਇੰਟਰਵਿਊ ਦੇ ਕੇ? ਕਿਉਂਕਿ ਹਜੇ ਤਾਂ ਜੇ ਤੁਹਾਡੀ ਟ੍ਰੇਨਿੰਗ ਕਰੀ ਆ ਜੇ ਅਸੀਂ ਇੰਟਰਵਿਊ ਦੀ, ਗਾਂਹ ਨੂੰ ਤਾਂ ਫਿਰ ਚੈਨਲ 9 7 10 ਤੇ ਵੀ ਆਉਣਾ, ਫੇਰ ਕਿਵੇਂ? ਦੇਖੋ ਕਿੱਦਾਂ ਦੀ ਲੱਗੀ ਅੱਜ ਦੀ ਟ੍ਰੇਨਿੰਗ ਇਹ?
ਵਧੀਆ।
ਵਧੀਆ ਲੱਗੀ? ਜਿਵੇਂ ਤੁਸੀਂ ਗਰਾਊਂਡ 'ਚ ਟ੍ਰੇਨਿੰਗ ਕਰਦੇ ਹੋ ਨਾ, ਇਵੇਂ ਜੇ ਕਿ ਇੰਟਰਵਿਊ ਦੇਣ ਦੀ ਟ੍ਰੇਨਿੰਗ ਆ ਤੁਹਾਡੀ, ਹੈ ਨਾ ਅੱਜ?
ਹਾਂਜੀ।
ਇਹ ਕਿਹੜੇ ਚੈਨਲ ਤੇ ਆਉਣਾ ਪਸੰਦ ਕਰੋਗੇ ਤੁਸੀਂ ਵੱਡੇ ਹੋ ਕੇ?
YouTube ਤੇ।
YouTube ਤੇ ਆਉਣਾ? ਚੱਲ ਆਪਾਂ YouTube ਤੇ ਤਾਂ ਆ ਹੀ ਜਾਵਾਂਗੇ। 9 10 7 ਇਹਨਾਂ ਤੇ ਵੀ ਆਵਾਂਗੇ, ਠੀਕ ਹੈ ਨਾ?
ਹਾਂਜੀ।
ਚਲੋ ਗੁੱਡ ਲੱਕ ਪੁੱਤਰ, ਬਹੁਤ।
ਇਹ ਭਾਜੀ ਤੁਸੀਂ ਇਹ ਮੁੜ ਕੇ ਇਹਨੇ ਮੇਰੇ ਨਾਲ ਦੱਸਿਆ ਹੁਣ ਇਹਨੇ ਆਪਣੇ ਫੇਵਰੇਟ ਇਵੈਂਟ ਆਂਦਾ ਕਿ ਮੈਨੂੰ ਪੁੱਛਣਗੇ ਤੇ ਚਲੋ ਫੇਵਰੇਟ ਇਵੈਂਟ ਦੱਸ ਦਿਓ।
ਹਾਂ, ਬਿਲਕੁਲ ਦੱਸੋ ਜੀ, ਬਿਲਕੁਲ।
100, 200, 400।
ਅੱਛਾ, ਵੀ ਸਾਰਿਆਂ 'ਚ ਜਿੱਤਣਾ ਮੈਡਲ। ਹੁਣ ਜਿਹੜਾ ਜਿੱਤਿਆ ਤੁਸੀਂ, ਉਹ ਕਿਹੜੇ 'ਚ ਜਿੱਤਿਆ gold medal?
Winter track and field 'ਚ ਸੀ।
ਉਹ ਕੀ ਹੁੰਦੀ ਹੈ ਕੁਲਦੀਪ ਸਿੰਘ, ਸਾਨੂੰ ਮਾੜਾ ਜਿਹਾ ਸੌਖਾ ਕਰ ਦਿਓ।
ਹਾਂ ਹਾਂਜੀ, ਉਹਦੇ ਵਿੱਚ ਭਾਜੀ ਇਹ ਨਾ ਕੰਬਾਈਨਡ ਇਵੈਂਟ ਸੀਗੇ ਜਿਹੜੇ ਵਿੰਟਰ ਹੁੰਦੀਆਂ, ਨਾਨ ਸਟੈਂਡਰਡ ਇਵੈਂਟ। ਇਹਦੇ ਪੰਜ ਇਵੈਂਟ ਹੁੰਦੇ ਆ ਤੇ ਉਹ ਪੰਜੇ ਤੁਹਾਨੂੰ ਕਰਨੇ ਹੀ ਪੈਣੇ ਹੁੰਦੇ ਆ।
ਓਕੇ ਓਕੇ ਓਕੇ
ਤਾਂ ਜਿਹੜਾ ਇੱਕ ਐਕਚੁਅਲ ਟਰੈਕ ਐਂਡ ਫੀਲਡ ਆਉਂਦਾ ਨਾ, ਉਹਦੇ ਵਿੱਚ ਤਾਂ ਹੁੰਦਾ ਕਿ ਤੁਸੀਂ ਆਪਣੇ ਜਿਹੜੇ ਫੇਵਰੇਟ ਇਵੈਂਟ ਆ 2, 3, 4 ਜਿਹੜੇ ਹਨ ਤੁਸੀਂ ਚੁਣ ਲਓ। ਇਹਦੇ ਵਿੱਚ ਜਿੱਦਾਂ ਹੁਣ ਭਾਜੀ ਇਹ 60 ਮੀਟਰ ਦੀ ਰੇਸ ਹੀ, 300 ਮੀਟਰ ਦੀ ਰੇਸ, 700 ਮੀਟਰ ਦੀ ਰੇਸ ਅਤੇ ਲੰਬੀ ਛਾਲ ਆ ਨਾ, ਲੌਂਗ ਜੰਪ ਤੇ ਸ਼ਾਰਟ ਪੁੱਟ।
ਹੂੰ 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 ਹੂੰ
ਉਹ ਸਾਰੇ ਹੀ ਕਰਨੇ ਸੀ। ਤੇ ਉਹਦੇ ਵਿੱਚ ਭਾਈ ਫਿਰ ਓਵਰਆਲ ਜਿੱਦਾਂ ਹਨਾ ਪੋਜੀਸ਼ਨਾਂ ਕੱਟਦੇ ਆ ਸਾਰੇ ਪੁਆਇੰਟ ਬੇਸ ਤੇ, ਜਿੰਨੇ ਸਭ ਤੋਂ ਵੱਧ ਹਨਾ ਵਧੀਆ ਕੀਤਾ, ਤੇ ਉਹਦੇ ਹਿਸਾਬ ਨਾਲ ਫਿਰ ਫਸਟ, ਸੈਕੰਡ, ਥਰਡ ਜਿਹੜੇ ਆ ਨਿਕਲਦੇ ਆ। ਤੇ ਇਹ ਫਿਰ ਇਹਦੇ ਹਿੱਸੇ ਉਹਦੇ ਵਿੱਚ ਗੋਲਡ ਮੈਡਲ ਆਇਆ ਜੀ, ਸਟੇਟ ਚੈਂਪੀਅਨ।
ਜੀ। ਇਹਨਾਂ ਨੇ ਮੈਂ ਪਿੱਛੇ ਦੇਖ ਰਿਹਾ ਸੀ, ਇਹਨਾਂ ਰਿਕਾਰਡ ਵੀ ਕਾਫੀ ਜਿਹੜੇ ਟਾਈਮ ਦੇ ਰਿਕਾਰਡ ਹੁੰਦੇ ਆ, ਉਹ ਵੀ ਆਪਣੇ ਕਈ ਬੱਚਿਆਂ ਦੇ ਨਾਂ ਕੀਤੇ ਹੋਏ ਅੱਡੋ ਅੱਡ ਰੇਸਾਂ 'ਚ, ਹਨਾ?
ਹਾਂਜੀ ਭਾਜੀ, ਜਿੰਨੇ ਵੀ ਪੁਰਾਣੇ ਤਕਰੀਬਨ ਇਹਨਾਂ ਦੇ 12 12 13 ਸਾਲ, 15 ਸਾਲ ਤੱਕ ਪੁਰਾਣੇ ਵੀ ਜਿਹੜੇ ਆ, ਤੇ ਇਹਨੇ ਅੰਡਰ 6 ਤੋਂ ਹੀ ਸ਼ੁਰੂ ਹੋ ਗਿਆ ਸੀ। ਪਹਿਲਾ ਰਿਕਾਰਡ ਜਿਹੜਾ ਅੰਡਰ 6 ਦੇ ਵਿੱਚ ਹੀ ਜਿਹੜਾ ਨੇ ਤੋੜਤਾ, ਕਿਉਂਕਿ ਇੱਥੇ ਸਾਰੇ ਹੀ ਰੱਖਦੇ ਆ ਰਿਕਾਰਡ। ਅੰਡਰ 6 ਚ ਇਹਨੇ 200 ਮੀਟਰ ਦਾ ਤੋੜਿਆ, ਫਿਰ ਉਹ ਤੋਂ ਅੰਡਰ 7, ਅੰਡਰ 8 ਚ ਵੀ, ਤੇ ਅੰਡਰ 9 ਚ ਆਪਣਾ ਇੰਡੀਆ ਗਏ ਤੇ ਉਹ ਜੋ ਰਿਕਾਰਡ ਤੇ ਉੱਚ ਨਹੀਂ ਟੁੱਟਾ।
ਹੂੰ
ਫਿਰ ਐਤਕੀ ਫਿਰ ਅੰਡਰ 10 ਚ ਆ ਕੇ ਤੇ ਫਿਰ ਵਾਹਿਗੁਰੂ ਦੀ ਮਿਹਰ ਨਾਲ ਜਿਹੜੇ ਵੀ 70 ਮੀਟਰ, 200, 400 ਜਿਹੜੇ ਸੀਗੇ, ਤੇ ਜਾਂ ਆਪਣਾ ਇੱਥੋਂ ਦੀਆਂ ਬੈਸਟ ਪਰਫਾਰਮੈਂਸ ਜਿਹੜੀਆਂ ਸੀਗੀਆਂ ਕਰੇਨਬਰਨ ਦੀਆਂ ਆਊਟ ਆਫ ਸੈਂਟਰ ਜਾਂ ਮਤਲਬ ਸੈਂਟਰ ਦੀਆਂ, ਤੇ ਉਹ ਵੀ ਜਿਹੜੇ ਇਹਦੇ ਨਾਂ ਤੇ ਆ। ਤੇ ਇਹ
ਚਲੋ, ਇਤਿਹਾਸ 'ਚ ਪੈੜਾਂ ਛਾਪਤੀਆਂ ਮੁੰਡੇ ਨੇ।
ਹਾਂਜੀ ਭਾਜੀ, ਉੱਥੇ ਵੈਬਸਾਈਟਾਂ ਤੇ ਚੜ ਗਏ ਆ ਨਾਂ। ਤੇ ਕੱਲਾ ਇਹ ਨਹੀਂ, ਆਪਣੇ ਦੂਜੇ ਵੀ ਬੱਚੇ ਆਪਣਾ ਜਿਹੜੇ ਆ, ਜਪਲੀਨ ਆ ਕੁੜੀ, ਮਿਹਰ ਆ, ਹਰਸਮਰ ਆ, ਸਹਿਜ ਆ, ਸਾਰੇ ਹੀ ਬਾਬੇ ਦੀ ਮਿਹਰ ਨਾਲ ਮਤਲਬ ਵਧੀਆ ਹਨਾ ਚੱਲ ਰਿਹਾ ਜੀ।
ਜੀ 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 ਨਹੀਂ ਨਹੀਂ, ਬਹੁਤ ਇਸ ਚੀਜ਼ ਲਈ ਵਧਾਈ ਦੇ ਪਾਤਰ ਹੋ ਤੁਸੀਂ। ਸੋ ਔਲਖ ਸਾਹਿਬ, ਤੁਸੀਂ ਕੋਈ ਜਿਹੜੀ ਗੱਲ ਮੈਂ ਨਾ ਪੁੱਛ ਸਕਿਆ ਵਾਂ, ਕੁਝ ਕਹਿਣੀ ਚਾਹੁੰਦੇ ਹੋ ਦਰਸ਼ਕਾਂ ਨੂੰ?
ਬਾਕੀ ਤਾਂ ਭਾਈ ਚਲੋ ਜਿੰਨਾ ਕਿ ਮੇਰੇ ਕੋਲ ਹੁਣ ਤਕਰੀਬਨ 40-50 ਬੱਚੇ ਹੈਗੇ ਆ, ਤੇ ਸੈਂਟਰ ਸਾਡੇ 400 ਬੱਚਾ ਆ। ਇੱਥੇ ਤਾਂ ਮੈਂ ਕਹਿੰਦਾ ਰਹਿੰਦਾ, ਚਲੋ ਮੈਂ ਹੁਣ ਵੀ ਲਾਈਵ ਵੀ ਕਹਿਦਾ ਕਿ ਜਿਹੜਾ ਵੀ ਨਵਾਂ ਅੱਜ ਸਾਨੂੰ ਜੁਆਇਨ ਕਰਦਾ ਹੈ ਨਾ, ਤੇ ਉਹ ਪੇਸ਼ੈਂਸ ਰੱਖ ਲੈ, ਓਵਰਨਾਈਟ ਕੁਝ ਨਹੀਂ ਹੋਣਾ ਭਾਜੀ।
ਹੂੰ ਹੂੰ ਹੂੰ
4 304 ਸਾਲ ਹੁਣ ਇਹਦਾ ਹੀ ਤੁਸੀਂ ਲਾ ਲਓ ਅੰਡਰ 6 ਤੇ ਅੱਜ ਅੰਡਰ ਹੋਣਾ 11, ਨੈਕਸਟ ਈਅਰ ਅੰਡਰ 11 ਖੇਡਣਾ ਇਹਨੇ।
ਹੂੰ
4 ਸਾਲ ਤਾਂ ਇਹਨੂੰ ਹੋ ਗਏ ਕੋਈ, ਤੇ 4 ਤੋਂ 5-5 ਸਾਲ ਜਿਹੜੇ ਲੱਗਦੇ ਆ।
ਹੂੰ
ਤੇ ਜੇ ਕੋਈ ਅੱਜ ਭਾਜੀ 12-13 ਸਾਲ ਦਾ ਅੱਜ ਆ ਕੇ ਸ਼ੁਰੂ ਕਰ ਰਿਹਾ ਆ, ਤੇ ਉਹਦੇ ਵਿੱਚ 4-5 ਸਾਲ ਐਕਸਟਰਾ ਜੋੜ ਲਏ ਹੋਰ ਵੀ, ਉਹ ਜਦੋਂ 16-17 ਸਾਲਾਂ ਦਾ ਹੋਊਗਾ ਉਦੋਂ ਥੋੜੀ ਜਿਹੀ ਕੋਈ ਆਸ ਰੱਖੇ।
ਹੂੰ
ਇਹ ਆਪਣੇ ਬੰਦਿਆਂ 'ਚ ਹੈਗੀ ਆ ਕਿ ਹਫਤਾ 2 ਹਫਤੇ ਲਾ ਕੇ ਜਾਂ ਮਹੀਨਾ ਲਾ ਕੇ ਤਾਂ ਉਹ ਭਾਲਣ ਲੱਗ ਪੈਂਦੇ ਆ ਵੀ ਇਹਨੂੰ ਪੋਡੀਅਮ ਤੇ ਚਾੜੀਏ, ਉਹ ਏਡੀ ਛੇਤੀ ਨਹੀਂ ਹੁੰਦਾ।
ਹੂੰ ਮੈਡਲ। ਹੂੰ ਸੋ ਉਹੀ ਰੋਮ ਇੱਕ ਦਿਨ ਚ ਨਹੀਂ ਬਣਦਾ।
ਤੇ ਇੱਕ ਇਹ ਆ ਕਿ ਜਦੋਂ ਬਿਲਕੁਲ ਹੁਣ ਇਸੇ ਤਰ੍ਹਾਂ ਭਾਈ ਜਦੋਂ ਆਪ ਜੋ ਅਸੀਂ ਸਿੱਖਿਆ ਆ ਆਪਣਾ ਆਪਣੇ ਕੋਰਸ ਦਾ ਦੌਰਾਨ ਕੋਚਿੰਗ ਦੇ ਜਾਂ ਜਿੰਨਾ ਵੀ ਹੁਣ ਤੱਕ ਦਾ ਐਕਸਪੀਰੀਅੰਸ ਹੈ, ਚਲੋ ਤੇ ਉਹ ਅਸੀਂ ਉਸ ਤਰ੍ਹਾਂ ਅੱਜ ਬੱਚਾ ਆਉਂਦਾ ਆ, ਉਹਨੂੰ ਇੰਟਰਸਟ ਜਿਹੜਾ ਬਿਲਡ ਅਪ ਕਰਨਾ ਹਨਾ, ਤੇ ਮਾਂ ਪਿਓ ਨੂੰ ਕਈ ਵਾਰ ਪਾਸੇ ਖਲੋਤੇ ਨੂੰ ਲੱਗਦਾ ਆ ਕਿ ਇਹ ਕੀ ਕਰਾ ਰਿਹਾ ਆ, ਇਦਾਂ ਕੀ ਬਣ ਜਾਊਗਾ ਹਨਾ, ਜਾਂ ਉਹਨੂੰ ਕਈਆਂ ਨੂੰ ਇਹ ਵੀ ਲੱਗਦਾ ਹੁੰਦਾ ਵੀ ਸ਼ਾਇਦ ਇਹ ਆਪਣੇ ਬੱਚੇ ਵੱਲ ਜ਼ਿਆਦਾ ਧਿਆਨ ਦਿੰਦਾ।
ਹੂੰ ਹੂੰ ਹੂੰ
ਤੇ ਪਰ ਜਿਹੜੇ ਸਮਝ ਜਾਂਦੇ, ਟਿਕ ਜਾਂਦੇ ਆ, ਤੇ ਉਹਨਾਂ ਨੂੰ ਰਿਜ਼ਲਟ ਮਿਲਣੇ ਸ਼ੁਰੂ ਹੋ ਗਏ ਆ।
ਹੂੰ
ਇਕੱਲੇ ਮੇਰੇ ਆਪਣੇ ਨਹੀਂ, ਮੈਨੂੰ ਤਾਂ ਭਾਈ ਜਿੰਨੇ ਵੀ ਮੇਰੇ ਕੋਲ ਆ, ਮੈਨੂੰ ਜਿੱਦਾਂ ਦਾ ਫਤਿਹ ਜਾਂ ਮੇਰੇ ਅਰਮਨ ਆ, ਮੈਂ ਤੇ ਮੇਰੇ ਨਿਗਾਹ 'ਚ ਸਾਰੇ ਹੀ ਸੇਮ ਆ, ਤੇ ਨਾ ਮੈਂ ਫਰਕ ਸਮਝ ਆਇਆ ਤੱਕ ਕਦੀ।
ਹੂੰ ਹੂੰ ਨਹੀਂ ਨਹੀਂ, ਬਹੁਤ ਵੱਡੀ ਗੱਲ ਆ। ਤਾਂ ਹੀ ਅੱਜ ਤੁਹਾਡੇ ਕੋਲ ਜੇ 50 ਤੋਂ ਉੱਤੇ ਬੱਚੇ ਆ ਤੇ ਉਹ ਵੀ ਸਾਰੇ ਕੁਛ ਨਾ ਕੁਛ ਮਾਰ ਕੇ ਮਾਰ ਰਹੇ ਆ। ਬਿਲਕੁਲ, ਮੈਂ ਦਰਸ਼ਕਾਂ ਨੂੰ ਬੇਨਤੀ ਕਰਾਂਗਾ ਵੀ ਕੋਈ ਵੀ ਚੀਜ਼ ਆ ਜਿਹੜਾ ਸਬਰ ਬਣਾ ਕੇ ਹੀ ਉਹਨੂੰ ਜਿੱਤਿਆ ਜਾ ਸਕਦਾ ਹੁੰਦਾ। ਸਬਰ ਸੰਤੋਖ ਜਿਹਦਾ ਟੁੱਟ ਗਿਆ, ਉਹ ਨਹੀਂ ਬਾਹਲੀ ਛੇਤੀ ਕਿਤੇ ਅੱਗੇ ਜਾ ਸਕਦਾ। ਸੋ ਕੱਲ ਪਰਸੋਂ ਦੀਆਂ ਗੱਲਾਂ ਸਾਡੇ ਲਈ ਵੀ ਜੇ ਗੱਲ ਕਰੀਏ ਤਾਂ ਕੱਲ ਪਰਸੋਂ ਫਤਿਹਦੀਪ ਦੇ ਜਨਮ ਦੇ ਹੋਣ ਤੇ ਅਸੀਂ ਵਧਾਈਆਂ ਦੇ ਰਹੇ ਸੀ ਵੀ ਫਤਿਹਦੀਪ ਹੋਇਆ, ਤੇ ਅੱਜ ਫਤਿਹਦੀਪ ਇਤਿਹਾਸ 'ਚ ਪੈੜਾਂ ਕਰ ਰਿਹਾ 10 ਸਾਲ ਦੀ ਏਜ 'ਚ। ਇਹ ਵੱਡੀ ਚੀਜ਼ ਹੈ। ਇਹਨੂੰ ਕੋਈ ਤੁਸੀਂ ਸੀਰੀਅਸ ਬੈਠ ਕੇ ਨਾ ਇੱਕ ਵਾਰੀ ਸੋਚੋ ਦਿਮਾਗ ਨਾਲ ਵੀ ਅਸੀਂ ਅੱਧੀ ਸਦੀ ਗੁਜ਼ਾਰ ਗਏ ਤੇ ਸਾਨੂੰ ਪੈੜਾਂ ਕਰਨ ਵਾਸਤੇ ਹਜੇ ਵੀ ਅਸੀਂ ਤਰਲੇ ਮਾਰ ਰਹੇ ਹਾਂ ਵੀ ਸਾਡੀ ਕੋਈ ਪਰਮਾਨੈਂਟ ਪੈੜ ਹੋ ਜੇ। ਪਰ ਇੱਕ ਬੱਚਾ 6 ਤੋਂ ਲੈ ਕੇ 10 ਤੱਕ ਸਾਰੇ ਰਿਕਾਰਡ ਆਪਦੇ ਨਾਂ ਕਰ ਲਏ, 15 ਸਾਲ ਪੁਰਾਣੇ ਤੋੜ ਲਏ, ਤਾਂ ਇਹ ਇੱਕ ਪੈੜਾਂ ਤੇ ਮਿਹਨਤ ਆ ਤੇ ਇਹਨਾਂ ਦਾ ਸਬਰ ਸੰਤੋਖ ਆ। ਬਹੁਤ ਹੀ ਵਧੀਆ ਲੱਗਿਆ ਕੁਲਦੀਪ ਸਿੰਘ ਤੁਹਾਨੂੰ ਹੀਰੋ ਦੇ ਰੂਪ 'ਚ। ਚਲੋ ਸਾਡੇ ਤਾਂ ਹੀਰੋ ਸੀਗੇ ਤੁਸੀਂ ਸ਼ੁਰੂ ਤੋਂ ਜਿੱਦਾਂ ਦੇ ਹੈਗੇ, ਪਰ ਦੁਨੀਆ ਦੇ ਵਿੱਚ ਦੁਨੀਆ ਨੇ ਰਿਕੋਗਨਾਈਜ਼ ਕੀਤਾ ਇਸ ਚੀਜ਼ ਨੂੰ, ਇਹ ਬਹੁਤ ਚੰਗਾ ਲੱਗਿਆ। ਤੇ ਫਤਿਹਦੀਪ ਲਈ ਤੇ ਤੁਹਾਡੇ ਹੋਰ ਸਾਰੇ ਬੱਚਿਆਂ ਲਈ ਜਿਹੜੇ ਕਿ ਤੁਸੀਂ ਇੰਨੀ ਮਿਹਨਤ ਕਰਦੇ ਹੋ, ਉਹਦੇ ਲਈ ਸ਼ੁਭ ਕਾਮਨਾਵਾਂ। ਤੇ ਅਸੀਂ ਪੇਂਡੂ ਆਸਟ੍ਰੇਲੀਆ ਬੰਨੀਓ ਤੁਹਾਡੇ ਨਾਲ ਪਹਿਲਾਂ ਵੀ ਵਾਅਦਾ ਕੀਤਾ, ਹੁਣ ਵੀ ਵਾਅਦਾ ਕਰ ਰਹੇ ਹਾਂ ਵੀ ਕੋਈ ਵੀ ਬੱਚਾ ਕਦੋਂ ਵੀ ਕੋਈ ਮੱਲ ਮਾਰ ਕੇ ਆਉਂਦਾ, ਸਾਨੂੰ ਬੜੀ ਖੁਸ਼ੀ ਹੋਊਗੀ ਇਸ ਪਲੇਟਫਾਰਮ ਦੇ ਜ਼ਰੀਏ ਉਸ ਬੱਚੇ ਦੀ ਹੌਸਲਾ ਅਫਜ਼ਾਈ ਜੇ ਅਸੀਂ ਪੰਜ ਚਾਰ ਬੰਦਿਆਂ 'ਚ ਵੀ ਕਰ ਸਕੀਏ। ਸੋ ਬਹੁਤ ਮਿਹਰਬਾਨੀ। ਸੋ ਫਤਿਹਦੀਪ, ਵਧੀਆ ਲੱਗਿਆ ਗੱਲਬਾਤ ਕਰਕੇ?
ਹਾਂਜੀ।
ਚਲੋ ਠੀਕ ਆ, ਫਿਰ ਆਪਾਂ ਕਿਤੇ ਆ ਕੇ ਲਾਈਵ ਇੰਟਰਵਿਊ ਕਰਨੀ ਆ ਤੁਹਾਡੀ।
ਹਾਂ ਬਿਲਕੁਲ, ਕਿ ਫਤਿਹਦੀਪ ਸਿੰਘ ਦੀ ਪਹਿਲੀ ਇੰਟਰਵਿਊ ਸੀ ਅੱਜ ਤੇ ਧੰਨਵਾਦ ਉਹ ਕਿ ਆਏ ਭਾਜੀ।
ਹਾਂ
ਇਹ ਵੀ ਇੱਕ ਰਿਕਾਰਡ ਬਣ ਗਿਆ ਤੁਹਾਡੇ ਆਪਣੇ ਪੇਂਡੂ ਆਸਟ੍ਰੇਲੀਆ ਵਾਸਤੇ ਵੀ।
ਹਾਂਜੀ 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 ਹਾਂਜੀ
ਹਜੇ ਤੱਕ ਫਤਿਹ ਦੇ ਕਿਸੇ ਮੀਡੀਆ ਤੇ ਹਜੇ ਤੱਕ ਗੱਲ ਨਹੀਂ ਹੋਈ ਕਦੀ, ਨਾ ਆਡੀਓ ਤੇ ਨਾ ਵੀਡੀਓ, ਤੇ ਇਹ ਵੀ ਰਿਕਾਰਡ ਬਣ ਗਿਆ ਸਦਾ ਕਿ ਜਦੋਂ ਕੱਲ ਨੂੰ ਬਾਬਾ ਮਿਹਰ ਕਰੇ, ਜਦੋਂ ਵੱਡੇ ਪਲੇਟਫਾਰਮ ਤੇ ਛੇਤੀ ਤੁਹਾਡੇ ਨਾਲ
ਹਾਂ, ਇਹਦੀ ਮਜਬੂਰੀ ਬਣ ਜੂ ਕਹਿਣਾ ਵੀ ਪਹਿਲੀ ਇੰਟਰਵਿਊ ਤਾਂ ਮੇਰੀ ਪੇਂਡੂ ਆਸਟ੍ਰੇਲੀਆ ਤੇ ਸੀ।
ਇੱਕ। ਬਿਲਕੁਲ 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 ਭਾਜੀ, ਬਿਲਕੁਲ।
ਚਲੋ ਅਸੀਂ ਭਾਗਾਂ ਵਾਲੇ।
ਤੇ ਵਾਹਿਗੁਰੂ ਮਿਹਰ ਕਰੇ, ਬਹੁਤ ਛੇਤੀ ਤੁਹਾਨੂੰ ਕੋਈ ਹੋਰ ਵੱਡੀ ਗੁੱਡ ਨਿਊਜ਼ ਦੇਵਾਂਗੇ। ਤੇ ਧੰਨਵਾਦ ਤੁਹਾਡਾ ਭਾਜੀ ਆਲਵੇਜ਼ ਸਪੋਰਟ ਕਰਨ ਵਾਸਤੇ, ਬਹੁਤ ਬਹੁਤ ਮਿਹਰਬਾਨੀ।
ਜੀ ਜੀ ਜੀ, ਬਹੁਤ ਮਿਹਰਬਾਨੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਫਤਿਹ।
ਸਤਿ ਸ਼੍ਰੀ ਅਕਾਲ।